ਅਫਸਰ SHO ਤੇ ਇੱਕ ਹੋਮਗਾਰਡ ਦੇ ਜਵਾਨ ਨੂੰ ਤੇ ਇੱਕ ਸਿਪਾਹੀ ਨੂੰ ਜਿਹੜਾ ਸਸਪੈਂਡ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ, ਮਾਮਲਾ ਜੋ ਕਰਨਲ ਸਾਹਿਬ ਦਾ ਹੈਗਾ, ਫੌਜ ਦੇ ਵਿੱਚ ਕਰਨਲ ਨੇ, ਉਹ ਤੁਹਾਨੂੰ ਸਾਰਾ ਪਤਾ ਲੱਗ ਚੁੱਕਿਆ। ਅੱਜ ਕਰੀਬ 20-21 ਦਿਨ ਹੋ ਗਏ, ਹਜੇ ਤੱਕ ਕਰਨਲ ਪਰਿਵਾਰ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ। ਭਗਵੰਤ ਮਾਨ ਨੇ ਵੀ ਵਾਅਦੇ ਕਰ ਲਏ, ਸਰਕਾਰ ਨੇ ਵੀ ਕਰ ਲਏ, ਪੁਲਿਸ ਨੇ ਵੀ ਕਰ ਲਏ, ਤੇ ਉਹ ਘਰ ਕਿਹੜਾ ਕਿ ਜਿੱਥੇ ਉਹ ਭੈਣ ਸਾਡੀ ਗਈ ਨਹੀਂ। ਹੁਣ ਇੱਕ ਖਬਰ ਫਲੈਸ਼ ਹੋ ਰਹੀ ਆ, ਖਬਰ ਜੋੜੀ ਜਾ ਰਹੀ ਆ ਕਿ ਕਰਨਲ ਮਾਮਲੇ ਦੇ ਵਿੱਚ ਦੋ ਦੋ ਪੁਲਿਸ ਮੁਲਾਜ਼ਮਾਂ ਨੂੰ ਤੇ ਇੱਕ SHO ਨੂੰ ਕਹਿੰਦੇ ਸਸਪੈਂਡ ਕਰ ਦਿੱਤਾ। ਲੋਕਾਂ ਨੇ ਧੜਾ ਧੜ ਜਿਹੜੀ ਹੈ ਵੀਡੀਓ ਚਲਾ ਦਿੱਤੀ ਆ ਕਿ ਪਤਾ ਨਹੀਂ ਕਰਨਲ ਮਾਮਲੇ ਦੇ ਵਿੱਚ ਸਰਕਾਰ ਨੇ ਜੀ ਵੱਡਾ ਐਕਸ਼ਨ ਲੈ ਲਿਆ। ਇਹ ਮੈਂ ਦੱਸਣਾ ਚਾਹੁੰਦਾ ਕਿ ਗੁਰੂ ਹਰ ਰਾਏ ਤੋਂ ਇਹ ਖਬਰ ਆ ਕਿ ਉੱਥੇ ਕੋਈ ਬੰਦਾ ਗਿਆ ਸੀ ਥਾਣੇ ਦੇ ਵਿੱਚ, ਕੋਈ ਪੈਸੇ ਪੂਸੇ ਲੈ ਕੇ ਉਹ ਬੰਦੇ ਨੇ, SHO ਨੇ ਤੇ ਉਹਨਾਂ ਨੇ ਮੁਲਾਜ਼ਮਾਂ ਮਿਲੀ ਭੁਗਤ ਕਰਕੇ ਜਿਹੜਾ ਬੰਦੇ ਨੂੰ ਸੱਟਤਾ। ਤੇ ਉਹਦੇ ਸੰਬੰਧ ਦੇ ਵਿੱਚ SSP ਨੇ ਜਿਹੜਾ ਉੱਥੋਂ ਦੇ ਮੁੱਖ ਅਫਸਰ SHO ਤੇ ਇੱਕ ਹੋਮਗਾਰਡ ਦੇ ਜਵਾਨ ਨੂੰ ਤੇ ਇੱਕ ਸਿਪਾਹੀ ਨੂੰ ਜਿਹੜਾ ਸਸਪੈਂਡ ਕੀਤਾ। ਲੋਕਾਂ ਵੱਲੋਂ ਇਹ ਦਿਖਾਇਆ ਜਾ ਰਿਹਾ, ਕਰਨਲ ਸਾਹਿਬ ਦੀ ਪਤਨੀ ਦੀ ਫੋਟੋ ਜੋੜੀ ਜਾ ਰਹੀ ਹੈ ਨਾਲ ਕਿ ਜੀ ਦੇਖੋ, ਪੰਜਾਬ ਸਰਕਾਰ ਨੇ ਐਕਸ਼ਨ ਲੈ ਲਿਆ ਜੀ, ਇਹ ਸਸਪੈਂਡ ਕਰ ਦਿੱਤੇ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾਗਾ, ਤੇ ਜਿਹੜੇ ਤੁਸੀਂ ਨੌਜਵਾਨ ਜੋ ਕਮੈਂਟ ਕਰਦੇ ਹੋ, ਤੁਹਾਡੀਆਂ ਮੈਂ ਸਾਰਾ ਕਮੈਂਟ ਪੜ੍ਹਦਾ ਕਿ CBI ਦੀ ਇਨਕੁਆਇਰੀ ਤੋਂ ਇਲਾਵਾ ਜੇਕਰ CBI ਦੀ ਇਨਕੁਆਇਰੀ ਹੋਵੇ, ਉਹਦੀ ਜੇਕਰ ਪੂਰੀ ਜਾਂਚ ਹੋ ਜਾਵੇ ਤਾਂ 12 ਪੁਲਿਸ ਵਾਲੇ ਤਾਂ ਰਗੜੇ ਜਾਣਗੇ। ਉਸ ਤੋਂ ਇਲਾਵਾ SSP ਨਾਨਕ ਸਿੰਘ ਅਤੇ ਹੋਰ ਵੱਡੇ ਪੁਲਿਸ ਅਫਸਰ ਕਿੰਨਾ ਕਿੰਨਾ ਦਾ ਹੱਥ ਆ, ਕਿਹਦੇ ਪਿੱਛੇ? ਕੱਲੇ ਕਰਨਲ ਸਾਹਿਬ ਨੂੰ ਕੁੱਟਣ ਦੇ ਆ ਉਹਦੇ ਮੁੰਡੇ ਪਿੱਛੇ ਨਹੀਂ, ਹੋਰ ਵੀ ਵੱਡਾ ਹੱਥ ਨਿਕਲੂਗਾ। ਫੇਕ ਐਨਕਾਊਂਟਰ ਜਿਹੜਾ ਕੀਤਾ ਗਾ, ਉਹਦੇ ਪਿੱਛੇ ਹੱਥ ਕਈਆਂ ਤਾਰਾਂ ਜੁੜਨਗੀਆਂ। ਹੁਣ ਕਈ ਕਰਨਲ ਦੇ ਜਿਹੜੇ ਆਏ ਸੀ ਹੱਕ ਦੇ ਵਿੱਚ, ਫੌਜੀ ਵੀਰਾਂ ਨੇ ਇਹ ਗੱਲ ਵੀ ਕਹੀ ਸੀ ਕਿ ਇਹ ਤਾਰਾਂ ਕਿਤੇ ਨਾ ਕਿਤੇ ਕਦੇ ਪਾਕਿਸਤਾਨ ਨਾਲ ਵੀ ਜੁੜ ਸਕਦੀਆਂ ਨੇ, ਤੇ ਇਸ ਕਰਕੇ ਜਿਹੜੀ ਪੁਲਿਸ ਘਬਰਾਈ ਆ CBI ਤੋਂ ਜਾਂਚ ਤੋਂ ਜਾਂ ਸਰਕਾਰ ਘਬਰਾਈ ਆ, ਇਸ ਕਰਕੇ ਜਿਹੜਾ CBI ਦੀ ਇਨਕੁਆਇਰੀ ਨਹੀਂ ਹੋ ਰਹੀ। ਹੁਣ ਕੁਝ ਕੁਝ ਤਾਂ ਗੱਲ ਹੈਗੀ ਆ ਨਾ। ਹੁਣ ਬੰਦਾ ਜੇਕਰ ਕੁਝ ਹੁੰਦਾ, ਮਾੜਾ ਮੋਟਾ ਕਾਣਾ ਹੁੰਦਾ ਬੰਦਾ, ਉਹਦੇ ਬੰਦੇ ਤੋਂ ਉਹੀ ਡਰਦਾ ਹੁੰਦਾ। ਜੇ ਬੰਦਾ ਸੱਚਾ ਹੋਵੇ ਤਾਂ ਕਹਿ ਦੇਵੇ, ਭਾਈ ਜਿੱਥੇ ਮਰਜ਼ੀ ਇਨਕੁਆਇਰੀ ਕਰਵਾ ਲਓ, ਮੈਂ ਆ ਬੈਠਾ ਸਾਹਮਣੇ।
ਸਰਕਾਰ ਕਹਿ ਦੇ, ਭਾਈ ਦੱਸੋ ਤੁਹਾਨੂੰ ਕੀ ਚਾਹੀਦਾ? ਜੇ ਤੁਹਾਨੂੰ ਸਿੱਟ ਤੇ ਨਹੀਂ ਭਰੋਸਾ, ਅਸੀਂ ਸੀਬੀਆਈ ਤੋਂ ਇਨਕੁਆਇਰੀ ਕਰਾਉਣ ਨੂੰ ਵੀ ਤਿਆਰ ਬੈਠੇ ਆ। ਪਰ ਜਿਹੜਾ ਦਿਲ ਦੇ ਵਿੱਚ ਖੋਟ ਆ, ਦਿਲ ਦੇ ਵਿੱਚ ਮੈਲ ਆ, ਦਿਲ ਦੇ ਵਿੱਚ ਪਾਪ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੰਦਾ ਬੇਗੁਨਾਹ ਮਾਰਨਾ ਬਹੁਤ ਵੱਡਾ ਪਾਪ ਆ, ਤੇ ਉਹ ਪਾਪ ਆ ਜਿਹੜਾ ਇਹਨਾਂ ਨੂੰ ਲੈ ਬੈਠੂਗਾ। ਬਹਾਨਾ ਬਣ ਗਿਆ ਇੱਕ ਕਰਨਲ ਸਾਹਿਬ ਤੇ ਉਹਦਾ ਲੜਕਾ, ਪਰ ਪਾਪ ਇਹਨਾਂ ਨੂੰ ਮਾਰੂਗਾ, ਜੋ ਕਿ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਧੱਕੇ ਦੇ ਨਾਲ ਜਿਹੜਾ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ, ਸਿਰਫ ਵੋਟਾਂ ਲੈਣ ਦੇ ਵਾਸਤੇ ਕਿ 2027 ਦੇ ਵਿੱਚ ਅਸੀਂ ਲੋਕਾਂ ਨੂੰ ਕਹਿ ਦੇਣਾ, ਦੇਖੋ ਜੀ, ਅਸੀਂ ਇੰਨੇ ਗੈਂਗਸਟਰ ਮਾਰਤੇ, ਇੰਨੇ ਅਸੀਂ ਅੱਤਵਾਦੀ ਮਾਰ ਦਿੱਤੇ, ਇੰਨੇ ਅਸੀਂ ਐਂ ਕਰ ਦਿੱਤਾ ਜੀ, ਇਹਨੇ ਫਲਾਨੇ ਤੇ ਹਮਲਾ ਕਰਨਾ ਸੀ, ਇਹਨੇ ਧਮਕੇ ਤੇ ਹਮਲਾ ਕਰਨਾ ਸੀ। ਕਿਵੇਂ ਹਿੰਦੂ ਵੋਟ ਲੈਣੀ ਆ, ਕਿਵੇਂ ਸਿੱਖ ਵੋਟ ਲੈਣੀ। ਇੱਕ ਸਿੱਖਾਂ ਨੂੰ ਜਿਹੜੇ ਕਿ ਮੈਂ ਉਹਨਾਂ ਨੂੰ ਸਿੱਖ ਨਹੀਂ ਕਹੂੰਗਾ, ਕਿ ਜਿਹੜੇ ਅਖੌਤੀ ਨੇ, ਜਿਹੜੇ ਅਖੌਤੀ ਕਹੂੰਗਾ, ਜਿਹੜੇ ਕਿ ਅੰਨ੍ਹੇ ਭਗਤ ਬਣੇ ਨੇ ਵੱਖ-ਵੱਖ ਪਾਰਟੀਆਂ ਦੇ, ਜਿਨ੍ਹਾਂ ਨੇ ਜ਼ਮੀਰਾਂ ਮਾਰੀਆਂ ਹੋਈਆਂ ਨੇ ਆਪਣੀਆਂ, ਮੈਂ ਉਹਨਾਂ ਦੀ ਗੱਲ ਕਰਦਾ। ਤੇ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਸਾਡੀ ਸਰਕਾਰ ਦੁਆਰਾ ਜਾਂ ਪੁਲਿਸ ਦੁਆਰਾ ਕੋਈ ਬਹਾਦਰੀ ਦਾ ਕੰਮ ਕਰ ਰਹੀ ਆ। ਪਰ ਕਦੇ ਆਪਣੇ ਦਿਲ ਤੇ ਹੱਥ ਰੱਖ ਕੇ ਸੋਚਿਓ ਕਿ ਉਸ ਦੀ ਜਗ੍ਹਾ ਸਾਡਾ ਧੀ ਪੁੱਤਰ ਹੁੰਦਾ, ਸਾਡਾ ਭੈਣ ਭਰਾ ਹੁੰਦਾ, ਜੇ ਉਹਨੂੰ ਕੋਹ ਕੋਹ ਕੇ ਗੋਲੀਆਂ ਮਾਰੀਆਂ ਜਾਣ ਤਾਂ ਤੁਸੀਂ ਕੀ ਕਰੋਗੇ ਉੱਥੇ? ਕੀ ਤੁਸੀਂ ਪੁਲਿਸ ਦੀ ਸ਼ਲਾਘਾ ਕਰੋਗੇ? ਕੀ ਤੁਸੀਂ ਸਰਕਾਰ ਦੀ ਸ਼ਲਾਘਾ ਕਰੋਗੇ? ਜਾਂ ਫਿਰ ਤੁਸੀਂ ਇਹ ਛੱਡ ਦੋਗੇ ਕਿ ਜੀ ਇਹ ਤਾਂ ਹੋਣਾ ਸੀ ਜੀ, ਇਹਦੇ ਲਿਖਿਆ ਹੋਇਆ ਸੀ ਕਰਮਾਂ ਦੇ ਵਿੱਚ, ਇੱਥੇ ਛੱਡ ਦੋਗੇ? ਜਾਂ ਫਿਰ ਤੁਸੀਂ ਇਨਸਾਫ ਦੀ ਇੱਕ ਗੁਹਾਰ ਲਾਓਗੇ ਕਿ ਸਾਨੂੰ ਜੀ ਇਹਦਾ ਇਨਸਾਫ ਮਿਲਣਾ ਚਾਹੀਦਾ? ਦੇਖੋ, ਅਕਾਲ ਪੁਰਖ ਪਰਮਾਤਮਾ ਵੀ ਤੁਹਾਡੇ ਨਾਲ ਤਾਂ ਹੀ ਖੜ੍ਹਾ ਹੋਊਗਾ, ਤਾਂ ਹੀ ਉਹ ਨਾਲ ਤੁਰੂਗਾ, ਜੇਕਰ ਤੁਸੀਂ ਇਸ ਗੱਲ ਦੀ ਹਾਮੀ ਭਰੋਗੇ, ਜੇਕਰ ਤੁਸੀਂ ਸੌਂਗੇ, ਤੁਸੀਂ ਕਹਿ ਦਿੱਤਾ ਜੀ ਇਹ ਦੇਖੋ ਜਿਹੜਾ ਹੋ ਗਿਆ ਜੋ ਹੋ ਗਿਆ, ਅਸੀਂ ਨਹੀਂ ਜੀ ਕੁਝ ਕਰਨਾ ਚਾਹੁੰਦੇ ਜੀ, ਸਾਨੂੰ ਭਰੋਸਾ ਹੈਗਾ। ਹੁਣ ਕਿੰਨੇ ਨੌਜਵਾਨ ਮਾਰੇ ਗਏ ਨੇ, ਕਿੰਨੇ ਫੇਕ ਐਨਕਾਊਂਟਰ ਹੋਏ ਨੇ। ਹੁਣ ਵਿਰੋਧੀ ਧਿਰ ਦੇ ਸੁਖਪਾਲ ਖਹਿਰਾ ਉਹ ਵੀ ਬੋਲੇ ਨੇ, ਅਕਾਲੀ ਦਲ ਦੇ ਵੀ ਨੁਮਾਇੰਦੇ ਬੋਲੇ ਨੇ ਇਹਦੇ ਵਿੱਚ, ਤੇ ਹੋਰ ਧਿਰਾਂ ਵੀ ਬੋਲੀਆਂ ਨੇ, ਕਈ ਕਾਫੀ ਵਕੀਲ ਵੀ ਬੋਲੇ ਨੇ ਇਹਦੇ ਤਹਿਤ ਕਿ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ, ਸਿੱਖ ਜਥੇਬੰਦੀਆਂ ਵੀ ਬੋਲੀਆਂ ਨੇ। ਪਰ ਕਿਸੇ ਦਾ ਬੋਲਣਾ ਇੱਥੇ ਮੈਂ ਸਮਝਦਾ ਕਿ ਕੋਈ ਵਾਜਬ ਨਹੀਂ ਹੋਇਆ, ਕਿਉਂਕਿ ਇੱਕ ਮੀਡੀਆ ਵਿੱਚ ਬਿਆਨ ਦੇਣੇ, ਇੱਕ ਅਖਬਾਰ ਦੇ ਵਿੱਚ ਫੋਟੋ ਲਵਾ ਦੇਣੀ ਜਾਂ ਬਿਆਨ ਦੇਣਾ ਇੱਥੋਂ ਤੱਕ ਸੀਮਿਤ ਨਹੀਂ ਹੁੰਦਾ ਇਹ। ਜੇਕਰ ਭਾਈ ਤੁਸੀਂ ਸੱਚੀ ਮੁੱਚੀ ਤੁਹਾਨੂੰ ਲੱਗਦਾ ਕਿ ਫੇਕ ਐਨਕਾਊਂਟਰ ਕੀਤਾ ਕਿਸੇ ਨੌਜਵਾਨ ਦਾ, ਕਿ ਤੁਹਾਡੇ ਕੋਲੇ ਕੋਈ ਸਬੂਤ ਆ, ਪੁਖਤਾ ਸਬੂਤ ਆ, ਜਾਂ ਤੁਹਾਨੂੰ ਕੋਈ ਸ਼ੱਕ ਆ, ਫਿਰ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਮਿਲ ਕੇ ਜਿਹੜਾ ਅੱਗੇ ਲੱਗ ਕੇ ਇਹ ਕੰਮ ਕਿਉਂ ਨਹੀਂ ਕਰ ਰਹੇ?
ਕਿ ਤੁਸੀਂ ਇਹ ਸਿਰਫ ਰੋਟੀਆਂ ਸੇਕਣ ਜਾਣਦੇ ਹੋ ਜਾਂ ਇਕੱਲੀਆਂ ਇਹ ਗੱਲਾਂ ਕਰਨ ਜਾਣਦੇ ਹੋ, ਜਾਂ ਫਿਰ ਇੱਕ ਆਵਾਜ਼ ਬਣੋ ਲੋਕਾਂ ਦੀ, ਇੱਕ ਹੋਕਾ ਦਿਆ ਕਰੋ ਥਾਂ ਥਾਂ ਤੇ ਜਾ ਕੇ ਕਿ ਭਾਈ ਇੱਥੇ ਆਹ ਕੰਮ ਹੋਇਆ, ਗਲਤ ਹੋਇਆ, ਇੱਥੇ ਵੀ ਗਲਤ ਹੋਇਆ, ਇੱਥੇ ਵੀ ਗਲਤ ਹੋਇਆ। ਲੋਕਾਂ ਨੂੰ ਇੱਕ ਜਗਾਉਣ ਦਾ ਕੰਮ ਕਰੋ, ਇੰਨੇ ਕਰ ਲਓ। ਪਰ ਨਹੀਂ, ਅਸੀਂ ਅੱਜ ਬੋਲ ਦੇਣਾ, ਮੁੜ ਕੇ ਅਸੀਂ ਸਾਲ 6 ਮਹੀਨੇ ਫੇਰ ਨਹੀਂ ਬੋਲਣਾ, ਫੇਰ ਸਾਡਾ ਤਸ਼ੱਦਦ ਹੁੰਦਾ, ਫੇਰ ਨੌਜਵਾਨਾਂ ਉੱਤੇ ਉਹੀ ਕੁਛ ਹੁੰਦਾ ਗਾ, ਫੇਰ ਸਾਡੇ 2-2.5 ਸਾਲ ਫੇਰ ਲੰਘ ਜਾਂਦੇ, ਫੇਰ ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ। ਇਸ ਕਰਕੇ ਸਰਕਾਰਾਂ ਨੇ 5 ਸਾਲ ਐਂ ਕੱਢ ਲੈਂਦੀਆਂ ਨੇ। ਤੇ ਹੁਣ ਜਿਹੜਾ ਕਰਨਲ ਪਰਿਵਾਰ ਦੇ ਜਿਹੜਾ ਮਾਮਲਾ ਚੱਲ ਰਿਹਾ ਗਾ, ਮੈਂ ਪਹਿਲੇ ਦਿਨ ਕਿਹਾ ਸੀ ਕਿ ਮਿੱਠੀ ਗੋਲੀ ਦੇ ਦਿੱਤੀ ਭਗਵੰਤ ਮਾਨ ਨੇ, ਤੇ ਉਹੀ ਗੱਲ ਸੱਚ ਸਾਬਤ ਹੋਈ ਆ ਕਿ ਭਾਈ ਇੱਥੇ ਕੋਈ SHO ਨਹੀਂ ਬਦਲਿਆ ਗਿਆ, ਕਿਸੇ ਤੇ ਇਨਕੁਆਰੀ ਨਹੀਂ ਖੁੱਲ੍ਹੀ, ਕੋਈ ਸਿੱਟ ਨਹੀਂ ਕੰਮ ਕਰਨਾ, ਸਿੱਟ ਨੇ ਵੀ ਆਪਣਾ ਜਿਹੜਾ ਗਲੋਂ ਗੁਲਾਮਾ ਲਾਹ ਲੈਣਾ ਗਾ, ਠੀਕ ਆ। ਤੇ ਹੋ ਸਕਦਾ ਕਿ ਕਿਸੇ ਮਾੜੇ ਧੀੜੇ ਤੇ, ਵਿਚਾਰੇ ਤੇ, ਮਹਾਤੜ ਤੇ ਇਹ ਕਾਰਵਾਈ ਕਰ ਦੇਣਾ, ਤੇ ਜਿਹੜੇ ਅਸਲੀ ਨੇ, ਜਿਹੜੇ ਦੋਸ਼ੀ ਤੁਹਾਨੂੰ ਲੱਗਦਾ ਕਿ ਜਿਹਨੇ ਧੱਕਾ ਕੀਤਾ ਪਰਿਵਾਰ ਦੇ ਨਾਲ, ਉਹਨਾਂ ਨੂੰ ਕੁਝ ਨਹੀਂ ਹੋਣਾ, ਕਿਉਂਕਿ ਉਹਦੇ ਪਿੱਛੇ ਪੁਲਿਸ ਵੀ ਖੜ੍ਹੀ ਆ, ਸਰਕਾਰ ਵੀ ਖੜ੍ਹੀ ਆ, ਬੜਾ ਤੰਤਰ ਮੰਤਰ ਖੜ੍ਹਾ ਹੈਗਾ। ਤੇ ਦੂਸਰੀ ਗੱਲ, ਜਿਹੜੀਆਂ ਸਾਡੀਆਂ ਮਾਵਾਂ ਅੱਜ, ਚਲੋ ਢਿੱਲੋਂ ਪਰਿਵਾਰ ਦੇ ਨਾਲ ਇੱਕ ਬੈਠੀ ਸੀ ਮਾਂ ਸਾਡੀ, ਸ਼ਾਇਦ ਰਾਜਪੁਰੇ ਤੋਂ ਸੀ, ਸ਼ਾਇਦ ਐ ਜਿਹਾ ਕੋਈ ਪਿੰਡ ਸੀ, ਅਬਾਲਾ ਪਤਾ ਨਹੀਂ ਰਾਜਪੁਰਾ, ਮਾਫ ਕਰਨਾ ਮੈਨੂੰ ਪੂਰਾ ਹੁਣ ਪੱਕਾ ਯਾਦ ਨਹੀਂ, ਕਿ ਉਹ ਵੀ ਕਹਿ ਰਹੀ ਹੈ ਕਿ ਮੇਰੇ ਜਿਹੜਾ ਲੜਕੇ ਦਾ ਫੇਕ ਐਨਕਾਊਂਟਰ ਕੀਤਾ ਗਿਆ। ਜੇ ਆਵਾਜ਼ਾਂ ਉੱਠਣ ਲੱਗ ਪੈਣ ਤਾਂ ਫਿਰ ਜਾ ਕੇ ਠੱਲ੍ਹ ਪਊ ਜੂ, ਕਿਉਂਕਿ ਇੱਕ ਤਾਂ ਬੱਚੇ ਸਾਡੇ ਪਹਿਲਾਂ ਹੀ ਜਿਹੜਾ ਚਿੱਟੇ ਨੇ ਜਿਹੜਾ ਅੱਧੇ ਤੋਂ ਵੱਧ ਜਵਾਨੀ ਮਾਰ ਦਿੱਤੀ ਆ। ਸਰਕਾਰ ਸੁੱਤੀ ਰਹੀ ਆ 3 ਸਾਲ ਤੱਕ, ਅੱਧੀ ਸਾਡੀ ਜਵਾਨੀ ਆ ਜਿਹੜੀ ਉਹ ਕੈਨੇਡਾ ਅਮਰੀਕਾ ਨੂੰ ਜਾ ਰਹੀ ਆ, ਅੱਧੇ ਉੱਥੋਂ ਜਿਹੜੇ ਗਏ ਸੀ ਇੱਥੋਂ ਘਰ-ਬਾਰ ਆਪਣਾ ਵੇਚ ਵੱਟ ਕੇ ਜ਼ਮੀਨਾਂ, ਤੇ ਉੱਥੋਂ ਜਿਹੜਾ ਅਮਰੀਕਾ ਨੂੰ ਬਾਹਰ ਕੱਢ ਦਿੱਤੇ, ਤੇ ਉਹ ਵੀ ਮਰਿਆ ਬਰੋਬਰ ਹੀ ਆ। ਅੱਧਾ ਸਾਡਾ ਪੰਜਾਬ ਆ ਜਿਹੜਾ ਬਿਮਾਰੀਆਂ ਨੇ ਖਾ ਲਿਆ, ਭਿਆਨਕ ਬਿਮਾਰੀਆਂ ਨੇ ਇੱਥੇ, ਪਾਣੀ ਇੱਥੇ ਗੰਧਲਾ ਕਰ ਦਿੱਤਾ, ਹਵਾ ਇੱਥੇ ਦੂਸ਼ਿਤ ਆ, ਹਰ ਇੱਕ ਚੀਜ਼ ਵਿੱਚ ਇੱਥੇ ਮਿਲਾਵਟ ਆ। ਡਾਕਟਰ ਦੇ ਜਾਂਦੇ ਗਾਂਹ ਡਾਕਟਰ ਪੱਟ ਕੇ ਖਾ ਜਾਂਦੇ ਆ, ਗਰੀਬ ਬੰਦਾ ਇਲਾਜ ਤੋੜੋਂ ਮਰ ਜਾਂਦਾ ਹੈਗਾ। ਤੇ ਇਹ ਹਾਲ ਜਿਹੜੀਆਂ ਹਾਲਾਤ ਨੇ ਜਿਹੜੇ ਸਰਕਾਰਾਂ ਦੇ, ਕੋਈ ਸਰਕਾਰ ਆ ਜੇ, ਨਾ ਇਹਨਾਂ ਦਾ ਸਿਹਤ ਵੱਲ ਧਿਆਨ ਜਾਂਦਾ ਹੈਗਾ, ਨਾ ਇਹਨਾਂ ਦਾ ਸਿੱਖਿਆ ਵੱਲ ਧਿਆਨ ਜਾਂਦਾ ਹੈਗਾ, ਸਿਰਫ ਇਹਨਾਂ ਦਾ ਧਿਆਨ ਜਾਂਦਾ ਅਸੀਂ ਫਲਾਨੇ ਨਾਲ ਲੜਨਾ, ਅਸੀਂ ਫਲਾਨੇ ਨੂੰ ਅੰਦਰ ਸੁੱਟਣਾ, ਅਸੀਂ ਸਿੱਖਾਂ ਦੇ ਨਾਲ ਕਿਵੇਂ ਧੱਕਾ ਕਰਨਾ, ਅਸੀਂ ਫਲਾਨਾ, ਸਾਨੂੰ ਜਿਹੜੀਆਂ ਵੋਟਾਂ ਨੇ ਉਹ ਕਿਵੇਂ ਜਿਹੜੀਆਂ ਮਿਲਣਗੀਆਂ। ਪਰ ਜਿਹੜਾ ਅਸਲੀ ਮੁੱਦਾ ਹੈਗਾ, ਜਿਹੜਾ ਅਸਲੀ ਨਾ ਸਾਡਾ ਪਾਣੀ ਆ ਜਿਹੜਾ ਧਰਤੀ ਹੇਠਲਾ ਗੰਧਲਾ ਹੋ ਰਿਹਾ, ਉਹਦੇ ਉੱਤੇ ਸਰਕਾਰ ਦੀ ਕੋਈ ਉਹ ਨਹੀਂ। ਸਿੱਖਿਆ ਪ੍ਰਣਾਲੀ ਦਾ ਕੀ ਹਾਲ ਹੋ ਰਿਹਾ ਹੈਗਾ, ਸਿਹਤ ਪੱਖੋਂ ਬੰਦਾ ਦਿਨੋਂ ਦਿਨੋਂ ਜਿਹੜਾ ਲੋਕ ਨੇ ਉਹ ਮਰਦੇ ਜਾ ਰਹੇ ਨੇ। ਡਾਕਟਰ ਜਿਹੜੇ ਕਿ ਚੰਮ ਲਾਹ ਰਹੇ ਨੇ, 100-100 ਦੇ ਐਕਸਰੇ ਵਾਲੇ 300-300 ਰੁਪਈਆ ਐਕਸਰੇ ਦਾ ਲੈਂਦੇ ਨੇ। ਮੇਰਾ ਕਹਿਣ ਦਾ ਭਾਵ ਕਿ ਇੰਨਾ ਕੁਝ ਹੋ ਰਿਹਾ, ਇੱਧਰ ਸਰਕਾਰਾਂ ਦਾ ਧਿਆਨ ਨਹੀਂ। ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ। ਚਲੋ ਇਨਸਾਫ ਆਪਾਂ ਤਾਂ ਹਰ ਇੱਕ ਕਹਿੰਦੇ ਆ ਕਿ ਹਰ ਇੱਕ ਬੰਦਾ ਕਹਿੰਦਾ ਗਾ ਭਾਈ ਜਿਹਦੇ ਨਾਲ ਵਧੀਕੀ ਹੋਈ ਆ ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ। ਜੇਕਰ ਪਹਿਲੀ ਇਹ ਇਨਸਾਫ ਮਿਲ ਜਾਂਦਾ, ਉਸੇ ਦਿਨ ਹੀ ਇਨਸਾਫ ਮਿਲਣਾ ਚਾਹੀਦਾ ਸੀ, ਕਿਉਂਕਿ ਸਾਰਾ ਕੁਝ ਕਲੀਅਰ ਹੋ ਗਿਆ ਸੀ। ਅੱਜ 21-22 ਦਿਨ ਹੋ ਗਏ, ਹਾਲੇ ਤੱਕ ਇਨਸਾਫ ਦੀ ਕੋਈ ਆਸ ਕਿਰਨ ਨਹੀਂ ਜਾਗੀ। ਜੇਕਰ ਇੱਕ ਫੌਜ ਵਿੱਚ ਕਰਨਲ ਹੋ ਕੇ, ਐਡੇ ਵੱਡੇ ਅਫਸਰ, ਰੈਂਕ ਦਾ ਅਫਸਰ ਹੋ ਕੇ ਜੇਕਰ ਉਹਨਾਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਗੇੜੇ ਕੱਢਣੇ ਪੈਣਗੇ, ਤਾਂ ਫਿਰ ਉਹ ਫੌਜ ਦੇ ਵਿੱਚ ਕੀ ਉਹਦਾ ਅਕਸ ਰਹਿ ਜੂਗਾ ਜਾਂ ਉਹਦੀ ਕੀ ਵੈਲਿਊ ਰਹਿ ਜੂਗੀ? ਤਾਂ ਫਿਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਗੁਆਂਢੀ ਜਿਹੜੇ ਸੂਬੇ ਨੇ, ਸਾਡੇ ਨਾਲ ਲੱਗਦੇ ਨੇ, ਤੇ ਜਿਹਨੂੰ ਇਹ ਦੁਸ਼ਮਣ ਮੰਨੀ ਬੈਠੇ ਆ, ਤੇ ਭਾਈ ਉਹ ਕਿਵੇਂ ਫਿਰ ਦੰਦੀਆਂ ਕੱਢਣਗੇ। ਅਗਲਾ ਕਹੂਗਾ ਕਿ ਤੁਹਾਡੇ ਇੱਕ ਕਰਨਲ ਨੂੰ ਤਾਂ ਜਿਹੜਾ ਤੁਹਾਡੀ ਜਿਹੜੀ ਸਰਕਾਰ ਆ ਇਨਸਾਫ ਨਹੀਂ ਦੇ ਸਕੀ, ਤੁਸੀਂ ਸਾਡਾ ਕੀ ਕਰ ਲਓਗੇ? ਫਿਰ ਤੁਹਾਨੂੰ ਉਹ ਚਿੜਾਉਣਗੇ ਉਹ। ਇਸ ਕਰਕੇ ਨਾ ਤਾਂ ਕੋਈ ਫੌਜ ਦਾ ਅਫਸਰ ਬੋਲ ਰਿਹਾ ਤੇ ਨਾ ਕੋਈ ਹੋਰ ਗ੍ਰਹਿ ਮੰਤਰੀ ਦਾ ਬਿਆਨ ਆਇਆ ਕਿਤੇ ਦਾ, ਨਾ ਕਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਨਾ ਫੌਜ ਦੇ ਕੋਈ ਵੱਡੇ ਮੁਖੀ ਦਾ ਬਿਆਨ ਆਇਆ। ਤੇ ਸਮਝ ਤੋਂ ਬਾਹਰ ਹੈ ਕਿ ਕੀ ਹੋ ਰਿਹਾ, ਕੀ ਨਾ, ਤੇ ਕਿਉਂ ਇਸ ਪਰਿਵਾਰ ਦੇ ਨਾਲ ਇੰਨੀ ਜਿਹੜੀ ਕਿ ਖੁੰਦਕ ਰੱਖੀ ਜਾ ਰਹੀ ਆ, ਕਹਿਣ ਤੋਂ ਤੇ ਸੁਣਨ ਤੋਂ ਪਰੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।